ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਿੱਖ ਧਰਮ ਨੂੰ ਕੋਜੀ ਆਸ਼ੰਦਾ ਪ੍ਰਧਾਨ ਬਲਦੇਸ ਸਿੰਘ ਅਰਦਾਸ ਹੋ ਬੋਲ ਰਿਹਾ ਅੱਜ ਜਿਹੜਾ ਸਿੱਖ ਕੌਮ ਵਾਸਤੇ ਸਭ ਤੋਂ ਮਾੜਾ ਦਿਨ ਵਾ ਕਿ ਜਿਸ ਦਿਨ ਸਾਡੀ ਕੌਮ ਦੇ ਉਹ ਜਰਨੈਲ ਉਹ ਸੰਤ ਸ਼ਹੀਦ ਹੋਏ ਨੇ ਕਿ ਜਿਹਨੇ ਆਪਣੇ ਧਰਮ ਤੇ ਕੌਮ ਦੇ ਖਾਤਰ ਸਾਡੇ ਹੱਕਾਂ ਵਾਸਤੇ ਜਿਹੜੇ ਲੜਾਈ ਲੜਦੇ ਸੀ ਉਹ ਮਿਲ ਕੇ ਅਲਦੇ ਜਿਹ ਸ਼ਹਾਦਤ ਦੇ ਗਏ ਔਰ ਮੈਂ ਇਹ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਆਮ ਬੰਦੇ ਜਿਹੜੇ ਨੇ 6 ਜੂਨ ਦੇ ਤੇ ਹੁੱਲੜਬਾਜੀ ਕਰਦੇ ਨੇ ਇਹਨਾਂ ਨੂੰ 11 ਮਹੀਨੇ ਜਿਹੜੀ ਕੋਈ ਕਾਰਵਾਈ ਕਰਨੀ ਚਾਹੀਦੀ ਤੇ ਇਹ ਮਹੀਨਾ ਜਿਹੜਾ ਸ਼ਾਂਤ ਮਈ ਦੇ ਢੰਗ ਦੇ ਨਾਲ ਕਰਨਾ ਚਾਹੀਦਾ ਔਰ ਜਿੱਦਾਂ ਸੰਤ ਸਾਡੇ ਹੱਕਾਂ ਵਾਸਤੇ ਲੜ ਰਹੇ ਸੀ ਜਿਵੇਂ ਉਹ ਸਾਡੇ ਆਪਣੇ ਸਿੱਖੀ ਵਾਸਤੇ ਕਰ ਰਹੇ ਸੀ ਉਹਦਾ ਸੰਦੇਸ਼ ਜਿਹੜਾ ਸਾਨੂੰ ਵਰਲਡ ਦੇ ਵਿੱਚ ਪਹੁੰਚਾਉਣ ਦੀ ਜਿਹੜੀ ਲੋੜ ਆ ਔਰ ਅੱਜ ਦੁਖਦਈ ਗੱਲ ਕੀ ਆ ਕਿ ਜਿਹੜੇ ਆਲਤੋਂ ਪਹਿਲਾਂ ਜੇਕਰ ਸਿੱਖ ਇਤਿਹਾਸ ਤੇ ਛਾਤੀ ਮਾਰੀਏ ਤੇ ਸਾਡੇ ਉਤੇ ਬਾੜੀ ਹਮਲੇ ਜਿਹੜੇ ਹੋਏ ਨੇ ਔਰ ਉਹ ਜਿਹੜੇ ਹੀ ਆਮ ਕਰਪਾਣਾ ਨੇ ਜਾਂ टाला ਕਰਪਾਣਾ ਦੀ ਲੜਾਈ ਸੀ ਲੇਕਿਨ ਜਿਹੜਾ ਜੂਨ 84 ਦਾ ਜਿਹੜਾ ਹਮਲਾ ਵਾ ਇਹਦੇ ਉਤੇ ਦੋ ਚੀਜ਼ਾਂ ਦੇ ਉਤੇ ਵਿਚਾਰ ਕਰਨ ਦੀ ਲੋੜ ਆ ਕਿ ਸਭ ਤੋਂ ਪਹਿਲਾਂ ਸਾਡੇ ਆਪਣੇ ਉਸ ਦੇਸ਼ ਦੀ ਸਰਕਾਰ ਨੇ ਕੀਤਾ ਜਿਹੜੀ ਸਾਡੀ ਜਾਨ ਮਾਲ ਦੀ ਰਾਖੀ ਕਰਦੀ ਆ ਉਹਨੇ ਖੁਦ ਹਮਲਾ ਆਪ ਕੀਤਾ ਦੂਸਰਾ ਉਹ ਹਥਿਆਰ ਵਰਤੇ ਨੇ ਟੈਂਕ ਦੇ ਤੋਪਾਂ ਜਿਹੜੇ ਮਲਕਾਂ ਵਿੱਚ ਜਿਹੜਾ ਨੇ ਬਾਹਰ ਜਿਹੜੇ ਦੇਸ਼ਾਂ ਦੇ ਦੂਸਰੇ ਦੇਸ਼ਾਂ ਦੇ ਉੱਤੇ ਜਿਹੜੇ ਵਰਤੇ ਜਾਂਦੇ ਨੇ ਔਰ ਅੱਜ ਜਿਹੜੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਸਾਨੂੰ ਇਸ ਚੀਜ਼ ਦੇ ਉੱਤੇ ਬੜੀ ਗੰਭੀਰਤਾ ਦੇ ਨਾਲ ਵਿਚਾਰ ਕਰਨ ਦੀ ਲੋੜ ਆ ਔਰ ਸਾਨੂੰ ਬੋਲੰਟੀ ਲੋੜ ਕਿਉਂ ਪਈ ਇਸ ਤੇ ਵਿਚਾਰ ਕਰਨ ਦੀ ਲੋੜ ਇਹ ਮੁਤਾਜਰ ਸਾਰਾ ਤਰਮੀਫੋ ਜਿਆ ਸੋਚਣ ਸਮਝਣ ਤੇ ਵਿਚਾਰਨ ਦੀ ਗੱਲ ਆ ਕਿ ਇਹਨਾਂ ਨੇ 40 ਸਾਲ ਦੇ ਵਿੱਚ ਜਿਹੜਾ ਵਾ ਅੱਜ ਤੋਂ ਪਹਿਲਾਂ ਜਿਹੜਾ ਹਮਲਾ ਹੋਇਆ ਸੀ ਉਹਦੇ ਵਿੱਚ ਇਹਨਾਂ ਨੇ ਜਿਹੜਾ ਹੀ ਸਾਰੀਆਂ ਸਰਕਾਰਾਂ ਨੇ ਨਾਲ ਕੇ ਕਰਨ ਦੇ ਨਾਲ ਇਹਨਾਂ ਨੇ ਅਤਵਾਦ ਦੇ ਨਾਲ ਜੋੜ ਦਿੱਤਾ ਤੇ ਜਿਹੜਾ ਹੀ ਆਮ ਲੋਕਾਂ ਦੇ ਵਿੱਚ ਇਹ ਪਾਇਆ ਗਿਆ ਕਿ ਇਹ ਜਿਹੜਾ ਹਮਲਾ ਹੀ ਅਤਵਾਦ ਕਰਕੇ ਜਿਹੜਾ ਹੋਇਆ ਔਰ ਹੁਣ ਜਿਹੜਾ ਸ਼ਰੋਮੀ ਘਟੀ ਜਿਹੜੀ ਆਪਣਾ ਮਰਤੀਰਾ ਵਰਤ ਰਹੀ ਆ ਸਾਡੇ ਉੱਤੇ ਉਹਨਾਂ ਨੇ ਇਹ ਕੀਤਾ ਵਾਜੇ ਜਦ ਮਲਕੇ ਵੀ ਸਾਡੇ 4 ਮਤੇ ਜਵੇ ਨੇ ਲਗਾਤਾਰ ਮਤੇ ਦੇ ਮਬਾ ਮਤੇ ਦੇ ਮਤਾ ਪਾ ਕੇ ਸਾਡੀ ਕੁਰਬਾਨੀ ਜਿਹੜੀ ਧਰਮੀ ਥੋੜੀ ਜਿਹੜੀ ਮਿੱਟੀ ਚ ਮਲਾ ਰਹੀ ਆ ਔਰ ਅੱਜ ਸਾਨੂੰ ਇਸ ਕਰਕੇ ਲੋੜ ਪਈ ਆ ਪ੍ਰੈਸ ਦੇ ਥਰੂ ਆਉਣ ਦੀ ਇਸ ਕਰਕੇ ਸਾਨੂੰ ਦਰਬਾਰ ਸਾਹਿਬ ਆ ਕੇ ਆਪਣੀ ਕੁਰਬਾਨੀ ਨੂੰ ਆਪ ਜਾ ਕੇ ਕਰਨੀ ਲੋੜ ਆ ਕਿ 84 ਜਵੇ ਇਹਨਾਂ ਨੇ ਆਮ ਸਿੱਖਾਂ ਨੂੰ ਆਤਵਾ ਦਾ ਜੋੜ ਦਾ ਸਾਡੇ ਨਾਲ ਮਤੇ ਵਾ ਕੇ ਮਿਟਾਤੇ ਅਹੀਂ 10 ਸਾਲ ਨੂੰ ਖਤਮ ਹੋ ਗਏ ਤੇ ਸਾਡੀ ਧਰਮੀ ਪਏ ਜਿਹੜਾ 84 ਜਿਹੜਾ ਰਫਾ ਦਫਾ ਹੋ ਜਾਊਗਾ ਇਸ ਕਰਕੇ ਸਾਨੂੰ ਅੱਜ ਜਿਹੜੀ ਇਹ ਬੋਲਣ ਦੀ ਲੋੜ ਪਈ ਇਹ ਜਿਹੜਾ ਇੱਕ ਕੇਸ ਨੀਤ ਦੇ ਨਾਲ ਇਹਨਾਂ ਨੇ ਜਿਹੜਾ ਹਮਲਾ ਕੀਤਾ ਇਹਦੇ ਉੱਤੇ ਵੀ ਵਿਚਾਰ ਕਰਨ ਦੀ ਲੋੜ ਆ ਸਰਕਾਰ ਨੇ ਬੜੀ ਘਿਰਾਈ ਤੱਕ ਰਹੀ ਰਹੀ ਕਹਿੰਦੇ ਨਾ اچانک ਹਮਲਾ ਹੋਇਆ ਮੈਂ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਕਿ اچانک ਹਮਲਾ ਨਹੀਂ ਹੋਇਆ ਬੜੀ ਯੋਜਨਾਬੰਦ ਤਰੀਕੇ ਨਾਲ ਬਰਤਾਨੀਆਂ ਦੀ ਸਰਕਾਰ ਦੇ ਨਾਲ ਰਲ ਕੇ ਇੱਥੇ ਸਾਰੇ ਜਿਹੜੇ ਇੱਥੇ ਦੀ ਦਰਬਾਰ ਸਾਹਿਬ ਦਾ ਮਾਡਲ ਬਣਾ ਕੇ ਉਹਦੇ ਉੱਤੇ ਹਾਸਲ ਕਰਾ ਕੇ ਜਿਹੜਾ ਹੋਇਆ ਹੀ ਔਰ ਸਾਰੇ ਸੰਦੇਸ਼ ਜਿਹੜੇ ਤਾਣੇ ਬਣੇ ਜਿਹੜੇ ਆਰਮੀ ਦਾ ਨਾ ਉਹ ਕਿਤੇ ਫੇਰ ਜਾ ਕੇ ਕੀਤਾ ਵਾ ਔਰ ਇਹ ਜਿਹੜਾ ਵਾ ਹਮਲਾ ਜਿਹੜਾ ਹੀ Eu não admito, eu ri. ਕਿ ਜਿਹੜਾ 15-18 ਸਾਲ ਤੋਂ ਲੈ ਕੇ 35-40 ਸਾਲ ਤੱਕ ਪਗੜੀ ਧਾਰੀ ਕੋਈ ਵੀ ਸਿੱਖ ਜਿਹੜਾ ਵਾ ਇਹਨੂੰ ਖਤਮ ਕਰਕੇ ਇਹਨਾਂ ਨੇ ਮਲਕੇ ਜਿਹੜਾ ਸੀ ਸਾਰਾ ਕੌਮ ਨੂੰ ਖਤਮ ਕਰ ਦੇਣਾ ਇਹਨਾਂ ਨੇ ਕਿਹਾ ਇੱਕ ਇੱਥੇ ਵਿਚਾਰ ਕਰਨ ਦੀ ਲੋੜ ਆ ਕਿ ਜੇ ਮਲਕੇ ਦਰਬਾਰ ਸਾਹਿਬ ਜਿੱਥੇ ਾਕਾਦ ਤੱਕ ਸੰਤ ਪੰਡਰਾਲੇ ਜਿੱਥੇ ਬਾਹਰ ਜਿਹੜਾ 35 ਸੈਂਤੀ ਜਿਹੜਾ ਗੁਰਦੁਆਰਾ ਹੈ ਉੱਥੇ ਸੰਤ ਪੰਡਰਾਲਾ ਨਹੀਂਗਾ ਇਸ ਕਰਕੇ ਇਥੋਂ ਸਾਨੂੰ ਸਮਝ ਲਾਣਾ ਕਿ ਸਿੱਖ ਕੌਮ ਨੂੰ ਜਿਹੜਾ ਵਾ ਇਹ ਮਾਰਨ ਦੀ ਨੀਤ ਤੇ ਨਾ ਖਤਮ ਕਰਨ ਦੀ ਨੀਤ ਨਾ ਹੋਇਆ ਸੀ ਔਰ ਇਹਨਾਂ ਨੇ ਇਹ ਵੀ ਕਲ ਕਰਕੇ ਤਾਰੀਹੀ ਦੇਲ ਚ ਕਿ ਪੰਜਾਬ ਚੋਂ ਸਿੱਖ ਕਦਮ ਕਰਕੇ ਤੇ 20 25 ਸਾਲ ਜਿਹੜਾ ਆਉਂਦੇ ਸਮੇਂ ਤੱਕ ਪੰਜਾਬ ਦੇ ਚੋਂ ਕੋਈ ਸਿੱਖ ਬੱਚਾ ਜਿਹੜਾ ਉਹ ਕੋੜੀ ਨਹੀਂ ਚੜੇਗਾ ਇਹਨਾਂ ਦਾ ਇਹ ਵਿਚਾਰ ਕਰਕੇ 84 ਜਿਹੜਾ ਅੱਜ ਸਾਨੂੰ ਇਸ ਚੀਜ਼ ਦੇ ਉੱਤੇ ਵਿਚਾਰ ਕਰਨ ਦੀ ਬਹੁਤ ਜ਼ਿਆਦਾ ਲੋੜ ਆ ਕਿ ਜੇਕਰ ਅਸੀਂ 84 ਦੇ ਉੱਤੇ ਗੱਲ ਕਰਦੇ ਆ ਤਾਂ ਸਾਨੂੰ ਹੋਰ ਨਾਲ ਚੀਜ਼ਾਂ ਵੀ ਜਿਹੜੇ ਵਿਚਾਰ ਕਰਨੀ ਲੋੜ ਆ ਕਿ ਜੂਨ 1984 ਦਾ ਟੈਂਕ ਤੇ ਤੋਪਾਂ ਨਾਲ ਹਮਲਾ ਹੁੰਦਾ ਆਕਾਲ ਤਰਸ ਢਾਟੇ ਨਹੀਂ ਹੁੰਦਾ ਹਜਾਰਾਂ ਦੇ ਬੋਸੇ ਸੰਗਤ ਮਾਰੀ ਜਾਂਦੀ ਆ 10 12 ਸਾਲ ਪੰਜਾਬ ਜਿਹੜਾ ਵਾ ਸੰਤਾਪ ਭੋਗਦਾ ਲੇਕਿਨ ਉਹਦੇ ਵਿੱਚ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਜੇਪਨ ਸੁਲਤਾਨ ਭੋਲੋਦੀ ਇੱਕ ਪੁਲਸ ਦੀ ਗੋਲੀ ਚੱਲਦੀ ਆ ਉਹਦਾਂ ਨੇ ਜਿੱਥੇ ਇੱਕ ਇਟਵਲੀ ਉਖੜਦੀ ਔਰ ਉਹਦੇ ਬਾਰੇ ਆਮ ਮੀਟਿੰਗਾਂ ਤਾਂ ਮਿਸ ਸਾਹਿਬ ਨੇ ਕੀਤੀਆਂ ਪ੍ਰਧਾਨ ਸਾਹਿਬ ਨੇ ਉਸ ਤੋਂ ਬਾਅਦ ਉਹਨਾਂ ਨੇ ਅੰਤਰਮ ਕੱਢੀ ਮੀਟਿੰਗ ਕੀਤੀ ਔਰ ਹੰਗਾਮੇ ਜਵਾਬ ਇਹਨਾਂ ਨੇ ਜਰਨਲ ਲਾਚੜਾ ਸੱਦਿਆ ਵਾ ਔਰ ਉਸ ਤੋਂ ਬਾਅਦ ਸਰਦਾਰ ਬਾਬਲ ਦੇ ਉਤੇ ਸੋ ਗੁਰਜੀਤ ਸਿੰਘ ਬਾਦਅ ਦੇ ਉਤੇ ਹਮਲਾ ਹ ਉਹਦਾ ਮੈਂ ਖੁਦ ਉਤੇ ਪ੍ਰਸਤ ਦੇ ਵਿੱਚ ਹਾਂ ਔਰ ਉਥੇ ਗੋਲੀਆਂ ਵਿਖਾ ਕੇ ਜਿਹੜੀ ਡਿਉੜੀ ਦੇ ਉਤੇ ਗੋਲੀ ਦਾ ਦਾਗ ਲੱਗਾ ਇਹਨਾਂ ਨੇ ਖੁਦ ਇਹ ਬਿਆਨ ਪ੍ਰਧਾਨ ਸਾਹਿਬ ਨੇ ਦਿੱਤਾ ਵਾ ਕਿ ਇਹ ਸੁਖਬੀਰ ਬਾਦਅ ਤੇ ਹਮਲਾ ਨਹੀਂ ਹੋਇਆ ਇਹ ਆਕਾਲ ਤਖਤ ਦੇ ਉਤੇ ਹਮਲਾ ਹੋਇਆ ਕਿਉਂਕਿ ਇਹ ਆਕਾਲ ਤਖਤ ਦੇ ਜਥੇਦਾਨਾਂ ਦੇ ਹੁਕਮ ਨਾਲ ਬੈਠਾ ਨਾ ਇਥੇ ਬੇਨਤੀ ਕਰੀ ਜਨ ਸੰਗਠਨ ਸੰਤਨ ਨੂੰ ਕਿ ਇਹਨਾਂ ਸਾਨੂੰ ਗਮਰਾਹ ਕਰਦੇ ਰਹਿਣਾ ਇਹਨਾਂ ਕੋਲ ਜਵਾਬ ਮੰਗਣ ਦੀ ਲੋੜ ਆ ਤੇ ਜੇਕਰ ਸੁਖਬੀਰ ਬਾਬਰ ਅਕਾਲ ਅਖਤ ਦੇ ਹੁਕਮ ਦੇ ਨਾਲ ਬੈਠਾ ਸੀ ਤਾਂ ਅਕਾਲ ਪਖਤ ਦੇ ਤੇ ਹਮਲਾ ਹੋਇਆ ਤੇ ਜਿਹੜਾ ਟੈਂਕ ਤੇ ਤੋਪਾਂ ਨਾਲ ਜੂਨ 1984 ਦੇ ਵਿੱਚ ਹਮਲਾ ਹੋਇਆ ਉਹਦੇ 41 ਸਾਲ ਦੇ ਵਿੱਚ ਕਿਉਂ ਨਹੀਂ ਗੱਲ ਕੀਤੀ ਇਹਨਾਂ ਚੀਜ਼ਾਂ ਤੇ ਵਿਚਾਰ ਨਹੀਂ ਲੋੜਾ ਔਰ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਕਿ ਕਈ ਵਾਰੀ ਸਾਨੂੰ ਆਮ ਤੌਰ ਤੇ ਘਮਾਣਾ ਕਰਦੇ ਨੇ ਕਿ ਸਾਨੂੰ ਅੱਜ ਬੜੀ ਗੰਭੀਰਤਾ ਨਾਲ ਲੋੜਾ ਸਿੱਖ ਕੈਦੀ ਰਿਹਾਈ ਦੀ ਗੱਲ ਕਰਦੇ ਆ ਰਿਹਾਈ ਦੇ ਗੱਲਾਂ ਕਰਨ ਤੋਂ ਪਹਿਲਾਂ ਸਾਨੂੰ ਦੇਖਣਾ ਕਿ ਸਿੱਖ ਕੈਦੀ ਕਿਉਂ ਹੋਏ ਤਰਹੀ ਫੌਜੀਆ ਬਾਰਖਾ ਕਿਉਂ ਛੜੀਆਂ ਜਦੋਂ ਇਹਨਾਂ ਵਿਸ਼ਿਆਂ ਦੇ ਤੈ ਜਾਵਾਂਗੇ ਤਾਂ ਫੇਰ ਜਾ ਕੇ ਵਿਸ਼ਾ ਨਿਕਲਦਾ ਮੰਨਣਾ ਚੱਟ ਕੇ ਉਤੋਂ ਸਰਕਾਰਾਂ ਇੱਕ ਨੇ ਸਾਡੇ ਧਾਰਮਿਕ ਆਗੂ ਇੱਕ ਨੇ ਇਹਨਾਂ ਰਲ ਕੇ ਹਮਲਾ ਕੀਤਾ ਇਸ ਕਰਕੇ ਮੈਂ ਦੋ ਹੱਥ ਜੋੜ ਕੇ ਸਿੱਖ ਸੰਗਤ ਨੂੰ ਅਪੀਲ ਕਰਦਾ ਦੇਸ਼ ਵਿਦੇਸ਼ ਦੇ ਸੰਗਤ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਕੋਲ ਜੂਨ 1984 ਦਾ ਟੰਕ ਦੇ ਤੋਪਾਂ ਨਾਲ ਕੀਤੇ ਹਮਲੇ ਦਾ ਜਵਾਬ ਦੇਵਾ ਲੈਣਾ ਦਾ ਧਰਮੀ ਫੌਜੀਆਂ ਨੇ ਇਥੋਂ ਮਾਰਕਾ ਛੜ ਕੇ ਅੰਮ੍ਰਿਤਸਰ ਨੂੰ ਚਾਲੇ ਪਾਏ ਨੇ ਰਸਤੇ ਦੇ ਵਿੱਚ ਇਹਨਾਂ ਨੇ ਇੱਕ ਜਗਾਲੀਆਂ ਖੰਦੇ ਹੀ ਅਨੇਕਾ ਸ਼ਹੀਦ ਹੋ ਗਏ ਨੇ ਅਵੀ ਅੰਕ ਕੋ ਆ ਚੁੱਕੇ ਨੇ ਸਾਲਾਂ ਬਧਿਆ ਨਾ ਜੇਲਾ ਕਟਿਆ ਨੇ ਇਹਨਾਂ ਕਦੇ ਲਈ ਕਟਿਆ ਨੇ ਕਿਨਾਂ ਤੁਹਾਡੇ ਸਿੱਖ ਆਉਣ ਦੇ ਬੱਚਿਆਂ ਵਾਸਤੇ ਤੁਹਾਡੇ ਧਰਮ ਦੀ ਰਾਖੀ ਵਾਸਤੇ ਔਰ ਅੱਜ ਮੈਂ ਦੇਸ਼ ਦੇ ਉਹਦੀ ਸੰਗਤ ਨੂੰ ਅਪੀਲ ਕਰਦਾ ਕਿ ਤੁਸੀਂ ਹੱਲ ਹਮਾ ਕੇ ਅਕਤਰ ਹੋਆ ਕੇ ਜਿਤ ਕਰੇ ਛੱਡ ਕੇ ਜੋ ਨੂੰ ਸੁੱਚਾ ਰਸਿਦਾ ਫੈਸਲਾ ਜਾ ਕਰ ਉਹਦੇ ਜਿਹਦੇ ਵਿੱਚ ਧਰਮੀ ਫੌਜੀ ਦੇ ਸੱਖ ਕੈਦੀਆਂ ਦੇ ਮਸਲਾ ਜਿਹੜਾ ਵਾ ਇਹ ਨਹੀਂ ਉਹਨਾਂ ਨੂੰ ਇਹਨੇ ਮੰਗਵਾਇਆ ਇਹਨਾਂ ਬਾਰਕਾ ਕਿਉਂ ਛੜੀਆਂ ਦੇ ਸੱਖ ਕੈਦੀ ਚੋਟ ਕੈਦੀ ਤੇ ਜੇਕਰ ਤੁਸੀਂ ਤਾਂ ਮੀਸਾ ਨੂੰ ਮਿਲਣ ਦੀ ਗੱਲ ਕਰੋ ਤੇ ਤੁਸੀਂ ਮੰਗਾਂ ਦੀ ਗੱਲ ਕਰੋ ਤੇ ਮੇਰਾ ਖਿਆਲ ਸ਼ਾਮ ਤੱਕ ਪਹੁੰਚ ਜਾਣਾ ਮੈਂ ਤੇ ਫਰਸ਼ ਜਾ ਕੇ ਮੈਂ ਸ਼ੋ ਨਹੀਂ ਕਰੀ ਤੁਸੀਂ ਜਾ ਕੇ ਵੇਖੋ ਫਰਸ਼ ਮੱਕ ਸਾਥੇ ਤੁਰ ਤੁਰ ਕੇ ਪਰ ਸਾਨੂੰ ਕੀ ਮਿਲਿਆ ਲਾਰੇ